ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਅੱਜ ਆਪਾਂ ਪਹੁੰਚੇ ਸੀ ਗੈਰੇਜ ਦੇ ਵਿੱਚ, ਜਿੱਥੇ ਕਿ ਮਸ਼ੀਨਾਂ KS tractor Swaraj, ਇਹਨਾਂ ਨੇ ਅੱਜ ਸੇਲ ਲਾਈ ਆ ਨਵੇਂ ਸੰਦਾਂ ਦੀ, ਨਵੀਆਂ ਮਸ਼ੀਨਾਂ, ਕੰਪਿਊਟਰ ਕਰਾਇਆ। ਸੋ ਆਪਾਂ ਗੱਲ ਕਰਦੇ ਹਾਂ ਕਿ ਰੇਜ਼ਰ ਕਰਾਇਆ ਇਹ ਹੈ ਜੀ। ਹਾਂਜੀ, ਤੇ ਗੈਰੇਜ ਦੇ ਵਿੱਚ ਪਹੁੰਚੇ ਸੀ, ਇੱਥੇ ਮੇਲਾ ਲੱਗਿਆ ਹੋਇਆ। KS 9300 machine ਆ ਤੇ ਨਵਾਂ ਮਾਡਲ ਆ, ਤੇ ਇਹਨਾਂ ਨਾਲ ਜਿਹੜੇ ਬਾਈ ਇਹ ਦਿੰਦੇ, ਉਹਨਾਂ ਨਾਲ ਆਪਾਂ ਜੋ ਵੀ ਸੰਦ ਜੋ ਵੀ ਲੈਣਾ ਹਨਾ, ਜੋ ਵੀ ਮਸ਼ੀਨਰੀ, ਤੇ ਉਹ ਆਪਾਂ ਲੋਨ 'ਤੇ ਲੈ ਸਕਦੇ ਹਾਂ ਜਾਂ ਕਿੱਦਾਂ ਵੀ ਹਨਾ। ਇਹਨਾਂ ਨਾਲ ਆਪਾਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਦੇਵਾਂਗੇ ਤੇ ਦੱਸਾਂਗੇ। KS 9300 ਬਹੁਤ ਸੋਹਣੀ ਮਸ਼ੀਨ, ਬੜਾ ਸੋਹਣਾ ਵੀਰੇ, ਇਹ ਨਵੇਂ ਮਾਡਲ ਦੇ ਵਿੱਚ ਸਾਰੇ। ਤੇ ਇਹ ਵਿਸ਼ਵਕਰਮਾ ਮਸ਼ੀਨ ਤੂੜੀ ਵਾਲੀ 741, ਇਹ ਉੱਤੇ ਫੋਨ ਨੰਬਰ ਲਿਖਿਆ ਹੋਇਆ ਉਹਨਾਂ ਦਾ। ਤੇ ਇਹ ਜਸਵੰਤ ਕੰਪਿਊਟਰ ਕਰਾਇਆ। ਇਹ ਜਿਹੜੇ ਗੈਰਜ ਇਹ ਅਲੱਗ ਬਾਈਆਂ ਦਾ, ਇੱਧਰ ਉਹ ਵੱਡੀ ਮਸ਼ੀਨ ਵਾਲਿਆਂ ਦਾ ਅਲੱਗ ਗੈਰਜ ਸੀ। ਇਹ KS 9300 ਤੇ ਗ੍ਰੀਨ ਕਲਰ ਦੇ ਵਿੱਚ ਆ। ਤੇ ਆਪਾਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਦਿਖਾਵਾਂਗੇ। ਪ੍ਰੀਤ ਟਰੈਕਟਰ। ਤੇ ਗੱਲ ਕਰਦੇ ਹਾਂ ਆਪਾਂ, ਆਹ ਤੁਹਾਨੂੰ ਹੁਣ ਇੱਕ ਟਰੈਕਟਰ ਦਿਖਾਉਣੇ ਆ, ਇੰਡੋ ਫਾਰਮ, ਇਹ ਨਵੇਂ ਮਾਡਲ ਦੇ ਵਿੱਚ ਆਇਆ ਜੀ। ਬੜਾ ਸੋਹਣਾ ਟਰੈਕਟਰ, ਗੇਅਰ ਗੂਰ ਪੂਰੇ ਟੌਪ ਦੇ ਵਿੱਚ ਹੈ ਟਰੈਕਟਰ। ਤੇ ਫਿਰ ਇੱਧਰ ਇੱਕ ਦਸ਼ਮੇਸ਼ ਵਾਲਿਆਂ ਦੀ ਮਸ਼ੀਨ ਤੂੜੀ ਵਾਲੀ 517। ਤਾਂ ਇਹ ਨਵੇਂ ਸੰਦ ਜੋ ਕਿ ਨਵੀਆਂ ਇਹ ਬਾਈਆਂ ਦੀਆਂ ਨਵੀਆਂ ਮਸ਼ੀਨਾਂ, ਇਹਨਾਂ ਨਾਲ ਆਪਾਂ ਹਨਾ ਗੱਲਬਾਤ ਕਰ ਸਕਦੇ ਹਾਂ।
3.5 ਲੱਖ ਰੁਪਈਆ ਜੀ 61 ਇੰਚ ਦਾ, ਦੂਜੀ ਦਾ 3,40,000 ਰੁਪਈਆ, 10,000 ਰੁਪਈਆ ਮੇਲਾ ਡਿਸਕਾਊਂਟ ਆ ਜੀ ਦੋਨਾਂ ਦਾ।
ਅੱਛਾ ਜੀ।
ਠੀਕ ਹੈ।
ਹਾਂਜੀ। ਤੇ ਜਸਵੰਤ ਲੈਣੀ ਆ, ਇਹ 340 ਦੀ ਹੈ, 10,000 ਮੇਲਾ ਡਿਸਕਾਊਂਟ ਆ ਜੀ ਇਹਦਾ ਵੀ।
ਅੱਛਾ ਜੀ।
ਹਾਂਜੀ।
ਇਹਦਾ ਕੀ ਇਹਦਾ ਕੀ ਰੇਟ ਹੈ?
ਇਹਦਾ ਤਿੰਨ ਕੇਸ ਦਾ ਜੀ, ਕੇਸ ਭਰ ਲੈਂਦੀ ਹੈ ਜੀ, ਉਹ ਆਪਣੀ ਨਹੀਂ ਜੀ।
KS ਦਾ।
ਅੱਛਾ ਜੀ।
ਅੱਛਾ ਅੱਛਾ, ਆਪਣਾ
ਹਾਂਜੀ। ਆਪਣਾ ਵਿਸ਼ਵਕਰਮਾ ਤੇ ਜਸਵੰਤ ਆ ਜੀ ਆਪਣੇ ਕੋਲ।
ਠੀਕ ਹੈ, ਠੀਕ।
ਹਾਂਜੀ।
ਆਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਇਹ
ਕਿਹੜਾ ਏਰੀਆ ਜੀ?
ਆਪਣਾ ਫਰੀਦਕੋਟ ਆ ਜੀ।
ਉੱਤੇ ਰੇਟ ਵੀ ਲਿਖਿਆ ਹੋਇਆ ਇਹਨਾਂ ਦੇ ਸੰਦਾਂ ਦੇ। ਇਹ 2,80,000 ਦੇ ਰੇਜ਼ਰ ਕੰਪਿਊਟਰ ਕਰਾਇਆ ਜੀ। ਤੇ ਆ ਜਾਓ ਆਪਾਂ ਤੁਹਾਨੂੰ ਦਿਖਾਉਣੇ ਵਿਸ਼ਵਕਰਮਾ ਮਸ਼ੀਨ, ਉੱਤੇ ਰੇਟ ਲਿਖਿਆ ਹੋਇਆ ਇਹਨਾਂ ਦਾ। ਤੇ 3,40,000 ਦੀ ਵਿਸ਼ਵਕਰਮਾ ਮਸ਼ੀਨ ਜੀ। ਇਹ ਜਸਵੰਤ ਹੈ ਜੀ। ਤੇ 3,40,000 ਦੇ ਇਹਨਾਂ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ। ਹਾਂਜੀ ਦੋਸਤੋ, ਇਹ ਪੰਜਾਬ ਦਾ ਸਭ ਤੋਂ ਵੱਡਾ ਟਰੈਕਟਰ ਆ ਜੀ, ਜਿਹਦੇ ਵੱਡੇ ਵੱਡੇ ਟਾਇਰ ਆ। ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਬੜੀ ਸ਼ਾਨਦਾਰ ਨੀਲੇ ਰੰਗ ਦੇ ਵਿੱਚ। ਤੇ new Holland ਵਾਲਿਆਂ ਨੇ ਨਵਾਂ ਹੀ ਟਰੈਕਟਰ ਕੱਢਿਆ, ਸਭ ਤੋਂ ਵੱਡਾ ਟਰੈਕਟਰ, ਅੰਨੀ ਜਾਨ ਆਂਦੀ ਇਹਦੇ ਵਿੱਚ। ਆਹ ਸਲੈਂਸਰ ਵੇਖੋ ਜੀ ਇਹਦਾ, ਕਿੱਡਾ ਘੈਂਟ ਕੰਮ ਕਾਰ ਇਹਨਾਂ ਨੇ ਕੀਤਾ ਬਾਈਆਂ ਨੇ। ਤੇ ਦੁਨੀਆ ਇਹਨੂੰ ਦੂਰ ਦੂਰ ਤੋਂ ਦੇਖਣ ਆਉਂਦੀ ਜੀ, ਇਹ ਮੇਲੇ ਵਿੱਚ ਵਿਕਣਾ ਆਇਆ ਹਨਾ। ਤੇ ਆਹ ਸ਼ੋਅ ਦੇਖੋ ਜੀ ਕਿੱਡੀ ਘੈਂਟ, ਤੇ ਲੋਕੀ ਟਰੈਕਟਰ ਤੇ ਚੜ੍ਹ ਕੇ ਫੋਟੋਆਂ ਵੀ ਖਿਚਾਉਂਦੇ ਆ। ਤੇ ਵੇਖਣ 'ਚ ਹੀ ਬੜਾ ਸੋਹਣਾ, ਚਲਾਉਣ 'ਚ ਤਾਂ ਸੋਹਣਾ ਲੱਗਣਾ ਹੀ ਹੈ। ਆਹ ਦੇਖ ਸਕਦੇ ਆ ਜੀ ਤੁਸੀਂ, ਆਹ ਵੇਖ ਕਿੱਡਾ ਘੈਂਟ।
ਸ਼ੀਸ਼ਾ ਆ ਜਾਂਦਾ ਟਰੈਕਟਰ ਦਾ ਯਾਰ। ਇਧਰੋਂ ਦਾ ਸੂਰਜ ਪੈਂਦਾ ਬਹੁਤ, ਉਧਰ ਹੀ ਠੀਕ ਹੈ।